ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਦੇ ਵਿੱਚ ਗੁਰਪ੍ਰਤਾਪ ਦੀ ਮਸਤੀ ਜਿਹੜੀ ਜ਼ਿਆਦਾ ਦਿਖਾਈ ਜਾਣੀ, ਕਿਉਂਕਿ ਜਦੋਂ ਗੁਰਪ੍ਰਤਾਪ ਰੋਟੀ ਖਾਂਦਾ ਆ ਤੇ ਨਾਲ ਫੋਨ ਜ਼ਰੂਰ ਦੇਖਦਾ, ਔਰ ਉਹਦੀ ਮੰਮੀ ਉਹਨੂੰ ਲਾਸਟ ਬੁਰਕੀ ਦੇ ਕੇ ਨਾਲ ਹੀ ਫੋਨ ਖੋਲ੍ਹ ਲੈਂਦੀ ਆ, ਤੇ ਫਿਰ ਉਸ ਤੋਂ ਬਾਅਦ ਸ਼ਰਾਰਤਾਂ ਕੀ ਕਰਦਾ, ਉਹ ਵੀ ਤੁਸੀਂ ਨੋਟ ਕਰ ਲਓ।
ਪਾਣੀ ਕਿਹਨੇ ਡੋਲ੍ਹਿਆ ਇੱਥੇ?
ਕੀਤੀ ਨਹੀਂ।
ਕਿਉਂ ਨਹੀਂ ਕੀਤੀ? ਪਾਣੀ ਕਿਹਨੇ ਡੋਲ੍ਹਿਆ ਇੱਥੇ?
ਡੋਲੀ ਨਹੀਂ।
ਡੋਲ੍ਹਿਆ ਆ?
ਨਹੀਂ, ਡੋਲੀ ਨਹੀਂ।
ਚਲੋ ਫਿਰ ਆਰਾਮ ਕਰੋ ਹੁਣ। ਚਲੋ, ਹੈਪੀ ਨਿਊ ਇਅਰ।
अरे मम्मी, अरे ये क्या किया? पानी डोली।
ਕਿਉਂ ਡੋਲ੍ਹਿਆ?
इसकी तो डोली गल गई है। और रोटी खा ला।
ਇਹ ਰੋਟੀ ਖਾ ਲਓ ਦਾ ਹੋਕਾ ਤਾਂ ਦੇਣ ਦਿਆ, ਕਿਉਂਕਿ ਇਹਦੀ ਮੰਮੀ ਜਦੋਂ ਇਹਨੂੰ ਆਵਾਜ਼ਾਂ ਮਾਰਦੀ, ਉਦੋਂ ਇੱਦਾਂ ਕਹਿੰਦੀ ਹੁੰਦੀ, ਉਹ ਰੋਟੀ ਖਾ ਲਾ ਆ ਕੇ, ਤੇ ਉਹਦੀ ਕਾਪੀ ਕਰਨ ਦਿਆ ਆ ਤੇ ਬਹੁਤ ਮਸਤੀ ਕਰਦਾ। ਜਦੋਂ ਇਹਨੂੰ ਮੈਂ ਕਿਹਾ ਵੀ ਪੁੱਤ ਤੈਨੂੰ ਆਈ ਲਵ you, ਤਾਂ ਮੂਹਰਿਓਂ ਮੈਨੂੰ ਕੀ ਕਹਿੰਦਾ, ਉਹ ਵੀ ਸੁਣ ਲਓ। ਉਹ ਮੁੰਡਿਆ।
हाँ पापा।
I love you.
या और
I love you.
ਰੱਖ ਇਹਨੂੰ।
ਉਹ ਤੈਨੂੰ ਕਿਹਾ ਆਈ ਲਵ you.
I love you.
ਇੱਧਰ ਨੂੰ ਮੂੰਹ ਕਰ, ਇੱਧਰ ਦੇਖ। I love you, I love you.
नहीं।
I love you.
नहीं।
ਨਹੀਂ, ਆਈ ਲਵ you. ਤੋਂ ਬਾਅਦ ਆ ਗਏ ਸਾਡੇ ਘਰੇ ਨਿਆਣੇ ਅਤੇ ਉਹਨਾਂ ਨਾਲ ਲੱਗ ਪਿਆ ਖੌਰੂ ਪਾਉਣ ਤੇ ਉਹਨਾਂ ਨੂੰ ਕਹਿੰਦਾ, ਆਓ ਤੁਹਾਨੂੰ ਮੈਂ ਪੀਟੀ ਕਰਾਵਾਂ। ਇਹ ਹੁਣ ਪੀਟੀ ਵਾਲਾ ਮਾਸਟਰ ਬਣਿਆ ਹੋਇਆ, ਦੇਖਿਓ ਕੀ ਡਰਾਮੇ ਕਰਦਾ।
3, 4, 5, 6,
5, 6,
7, 8,
7,
ਕੰਬਲ ਤੇ ਖੜਾ ਆਪ।
9,
9,
ਨਹੀਂ, 8 ਤੋਂ ਵਾਪਸ ਆਣਾ। 8 7 8 7 6 5।
8 7 6
4 3।
ਮਾਸਟਰ ਜੀ, ਮਾਸਟਰ ਜੀ, ਪੀਰੀਅਡ ਪੂਰੀਅਡ ਲਾ ਲਓ ਕੋਈ।
ਕਲੈਪਿੰਗ, ਚਲੋ।
ਸਕੂਲ ਘਰੇ ਬਣਾਇਆ ਹੋਇਆ। ਸ਼ਾਬਾਸ਼। ਹੈਂ?
You go to your class. ਚਲੋ, turn your face and go to your classes. Go to your class. एक इस रूम में, एक उस रूम में, एक उस रूम में। चलो, अब अपने रूम में जाओ। ਦੇ ਆਸ਼ੀਰਵਾਦ ਹੋਏ, ਸ਼ੁਭ ਕਰਮਨ ਦੇ ਕਬਹੂੰ ਨਾ ਡਰੂੰ।
ਉਹ ਪਿੱਛੇ ਦੂਜਾ ਚੱਕਦਾ। ਮਾਸਟਰ ਜੀ, ਪਹਿਲਾਂ ਦੂਆ ਚੱਲਦਾ ਸੀਗਾ, ਵਿੱਚੇ ਹੀ ਰਾਸ਼ਟਰੀ ਗੀਤ ਆ ਗਿਆ। ਮਾਸਟਰ ਜੀ।
ਐਕਸਰਸਾਈਜ਼ ਸਟਾਰਟ ਹੋ ਗਈ। ਪਤਾ ਕੀ, ਜਲਦੀ ਜਲਦੀ ਅੰਦਰ ਜਾਣਾ ਨਾ, ਠੰਡ ਬਹੁਤ ਹੈ ਬਾਹਰ।
ਠੰਡ ਬਹੁਤ ਹੈ, ਬੱਚੇ ਤੰਗ ਨਾ ਹੋਣ।
4, 5,
ਕਰੋ ਵੀ
6, 7, 8, 8, 7, 6, 5, Start jumping.
7, 8, 7, 6, 5.
ਆ ਕੀ ਬਣਨ ਦਿਆ ਮੁੰਡੇ ਦਾ। ਲਓ ਜੀ, ਇੱਧਰਲੇ ਪਾਸੇ ਹੁਣ ਵੱਡੇ ਭਰਾ ਨਾਲ ਮਸਤੀ ਹੋ ਰਹੀ ਹੈ, ਘੋੜਾ ਬਣ ਕੇ ਉਹਨੂੰ ਹੂਟੇ ਦਿੱਤੇ ਜਾ ਰਹੇ ਆ।
ਘੋੜਾ ਛੋਟਾ ਵਾ। ਚੱਲ ਵੀ ਚੱਲ ਘੋੜਾ।
ਘੋੜਾ ਭੱਜ ਗਿਆ।
ਘੋੜਾ ਕਦੋਂ? ਓਹੋ, ਘੋੜਾ ਕਦੋਂ? ਵਿੱਚੇ ਘੋੜਾ, ਵਿੱਚੇ ਕੁੱਤਾ। ਚੱਲ, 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 ਚੱਲ। ਹਿਣਕਦਾ ਬਹੁਤ ਹੈ ਘੋੜਾ। ਉਹ ਘੋੜਾ।
ਘੋੜਾ
ਘੋੜਾ ਹਿਣਕਦਾ ਬਹੁਤ ਆ। ਹਾਂ। ਚੱਲ। ਚੱਲ ਤੂੰ ਬਹਿ ਹੁਣ। ਚਲੋ। ਆ। ਚਾਦਰ ਇਕੱਠੀ ਕਰਤੀ। ਹਾਂ।
ਦੇਖੋ, ਚੀ ਕਰਦਾ।
ਇਹ ਘੋੜਾ। ਹਿਣਕਦਾ ਬਹੁਤ ਆ ਇਹ ਘੋੜਾ ਤਾਂ, ਹਿਣਕਦਾ ਹੀ ਬਹੁਤ ਆ ਇਹ ਘੋੜਾ।
ਭਾਲੂ।
ਮੂਹਰਲੇ ਪੌੜ ਚੱਕ ਲੈਂਦਾ।
ਭਾਲੂ।
ਹਾਂ।
ਇਹ ਕੀ ਹੈ? ਆਈ।
ਮੈਂ ਸੱਟ ਨਾ ਲਾ ਦੇ ਇੱਕ ਦੂਜੇ ਦੇ।
ਇੱਥੇ ਆ ਨਾ ਰਾਜੂ ਨੂੰ ਪੁਰਾਣੀ ਡਰੈਸ ਲੱਭ ਪਈ ਪ੍ਰਤਾਪ ਦੀ ਕੋਈ ਛੋਟੇ ਹੁੰਦੇ ਦੀ, ਵੀ ਜਦੋਂ ਕਾਕਾ ਸੀਗਾ, ਨਿਆਣਾ ਸੀਗਾ, ਤੇ ਇਹ ਕਹਿੰਦਾ ਮੇਰੇ ਇਹ ਪਾਓ ਤੇ ਇਹ ਪਾ ਕੇ ਫਿਰ ਡਰਾਮੇ ਦੇਖੋ, ਕਾਕਾ ਬਣਿਆ ਹੋਇਆ ਡਰਾਮੇ ਕਰਦਾ।
ਰੋਣਾ ਨਹੀਂ, ਅੱਛਾ। ਮੇਰਾ ਬੱਚਾ। ਬਸ, ਬਸ, ਰੋਣਾ ਨਹੀਂ। ਨਹੀਂ, ਨਹੀਂ।
ਮੰਮਾ, ਮੈਂ ਫੋਨ ਲੈਣੀ ਹੈ।
ਕਾਕੇ ਨਹੀਂ ਫੋਨ ਲੈਂਦੇ ਹੁੰਦੇ। ਕਾਕੇ ਨਹੀਂ ਫੋਨ ਲੈਂਦੇ।
इसकी बात काका किसकी है?
काका किसकी है?
मम्मा, मैं मम्मा, ये क्या है?
ਕਾਕਾ।
ये काका। मम्मा, ऐसे, पापा, मैं
ਪਾਪਾ ਨੂੰ ਦਿਖਾ। ਅੱਛਾ, ਅੱਛਾ, ਠੀਕ ਹੈ, ਦੇ ਦੇਣੀ ਹੈ ਤਾਂ ਬਣਾ ਕੇ ਨਾ। ਅੱਛਾ।
ऐसे जोड़ना।
जोड़ने मम्मी, ऐसे जोड़ना, जोड़नी, ऐसे जोड़ना है।
ਇੱਧਰ ਸਾਡਾ ਤਾਜਾ ਸਿੰਘ ਕਹਿੰਦਾ ਵੀ ਚਾਚੂ ਫੋਨ ਦਿਓ ਆਪਣਾ, ਇੱਕ ਮੈਂ ਵੀਡੀਓ ਜੀ ਬਣਾਉਣੀ ਹੈ ਇਹਦੇ 'ਚ, ਵੀ ਇੱਦਾਂ ਰੀਲ ਬਣਾ ਕੇ ਪਾਵਾਂਗੇ ਵੀ ਦਸਤਾਰ ਦੀ ਇੱਜ਼ਤ ਵਾਲੀ, ਅਤੇ ਬਾਅਦ 'ਚ ਤੁਸੀਂ ਇੱਦਾਂ ਮਿਊਜ਼ਿਕ ਲਾ ਕੇ ਉਹ 'ਤੇ ਪਾ ਦਿਓ, ਆਪਣੇ ਇੰਸਟਾਗ੍ਰਾਮ ਮੇਰੇ 'ਤੇ ਪਾ ਦਿਓ, ਮੇਰੇ ਫੋਲੋਅਰ ਵਧਣਗੇ। ਮੈਂ ਕਿਹਾ ਲਓ ਭਾਈ ਲੈ ਲਓ ਫੋਨ। ਫਿਰ ਇਹਨੇ ਬਣਾ ਕੇ ਵੀਡੀਓ ਬਣਾਈ। ਚਲੋ ਚੰਗੀ ਚੀਜ਼ ਆ, ਬੱਚਾ ਦਸਤਾਰ ਨਾਲ ਜੁੜਿਆ, ਖੁਸ਼ੀ ਵਾਲੀ ਗੱਲ ਆ। ਅਤੇ ਇਹਨੇ ਇੱਦਾਂ ਵੀਡੀਓ ਬਣਾਈ ਵੀ ਦਸਤਾਰ ਦੀ ਕਦਰ ਕਰੀਏ, ਹੈ ਨਾ। ਪਹਿਲਾਂ ਸਿੱਧਾ ਲਾਹੁਣ ਲੱਗਾ ਸੀ, ਫਿਰ ਉੱਦਾਂ ਬਣਾ ਤੀ। ਚਲੋ ਆਪਾਂ ਨਿਆਣਿਆਂ ਨੂੰ ਕਹਿੰਦੇ ਵੀ ਚਲੋ ਆਪਣਾ ਮਸਤੀ ਮਾਰੋ ਆਪਣੇ ਆਪਣੇ ਇੰਸਟਾਗ੍ਰਾਮਾਂ 'ਤੇ ਇੱਦਾਂ।
ਗੁੱਡ ਮਾਰਨਿੰਗ ਐਵਰੀਵਨ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਨਾਲ ਮੇਰੇ ਹੈਗਾ ਆ ਦਵਿੰਦਰ। ਦਵਿੰਦਰ, ਕਿੱਦਾਂ ਹਾਲ?
ਕਿੱਦਾਂ ਗੋਡੀ ਆ ਵੀਰ ਜੀ?
ਕਿੱਦਾਂ ਗੋਦੀ ਆਈ ਹੈ।
ਲਓ ਜੀ, ਉਸ ਤੋਂ ਅਗਲੇ ਦਿਨ ਹੀ ਅਸੀਂ ਫਿਰ ਮੈਂ ਤਾਂ ਦਵਿੰਦਰ ਚੱਲ ਗਏ ਚੰਡੀਗੜ੍ਹ। ਮੀਟਿੰਗਾਂ ਸੀਗੀਆਂ ਇੱਕ ਦੋ ਅਤੇ ਉਹਨਾਂ ਨੂੰ ਮਿਲਣਾ ਵਰਤਣਾ ਸੀਗਾ, ਅਤੇ ਫਿਰ ਅਸੀਂ ਚੰਡੀਗੜ੍ਹ ਨੂੰ ਚੱਲ ਗਏ। ਅਤੇ ਇੱਥੇ ਮੈਂ ਬੁਲਾਰਾ ਕਰੀ ਜਾਂਦਾ ਪਿੱਛੇ ਪਤਾ ਨਹੀਂ ਕੀ ਕੀ। ਚਲੋ ਕੋਈ ਨਹੀਂ, ਆ ਜਾਓ ਚੰਡੀਗੜ੍ਹ ਚੱਲਦੇ। ਲਓ ਜੀ, ਪਹੁੰਚ ਗਏ ਚੰਡੀਗੜ੍ਹ। ਸ਼ਾਮਾਂ ਨੂੰ ਮੇਰੀ ਤੇ ਦਵਿੰਦਰ ਦੀ ਸਲਾਹ ਬਣ ਗਈ, ਯਾਰ ਦਵਿੰਦਰ ਵਿਹਲੇ ਬੈਠੇ ਫਿਲਮ ਫੁਲਮ ਦੇਖ ਆਈਏ। ਅਸੀਂ ਦੇਖਣ ਚੱਲ ਗਏ ਫਿਲਮ ਪੁਸ਼ਪਾ ਰਾਜ। ਆ ਜਾਓ ਪੁਸ਼ਪਾ ਰਾਜ ਦੀਆਂ ਗੱਲਾਂ ਕਰਦੇ ਹਾਂ।
ਅੱਜ ਜਿਨ੍ਹਾਂ ਜਿਨ੍ਹਾਂ ਨੇ ਫਿਲਮ 'ਚ ਕੰਮ ਕੀਤਾ, ਪੜ੍ਹ ਲਓ ਨਾਂ। ਉਹ ਭੈਣ ਇੰਨੀ ਸਪੀਡ ਨਾਲ ਕਿੱਥੋਂ ਥੀਏਟਰ 'ਚ ਪੌਜ਼ ਕਰਕੇ ਪੜੂਗਾ? ਪੁਸ਼ਪਾ ਵਾਲੇ ਇੱਥੇ ਗਲਤ ਆ ਤੁਸੀਂ, ਬਾਕੀ ਸਭ ਕੁਝ ਠੀਕ ਆ। ਆ ਪੜ੍ਹ ਲਓ ਨਾਂ ਭਾਈ, ਤੁਸੀਂ ਪੜ੍ਹ ਲਓ।
ਮੰਡਪ 'ਚ ਪਹਿਲਾਂ ਬੈਠੀ ਹੈ, ਕਹਿੰਦੀ ਮੈਂ ਬਹਿਣਾ ਨਹੀਂ।
ਆ ਕਹਿੰਦੇ ਸੀ ਕਿ ਉਹ ਕਹਿੰਦੇ ਵੀ ਜੇ ਤੁਸੀਂ ਮਤਲਬ ਚਾਚਾ ਨਾ ਆਇਆ ਤਾਂ ਮੈਂ ਮੰਡਪ 'ਚ ਨਹੀਂ ਬਹਿਣਾ, ਤਾਂ ਉਹ ਪਹਿਲਾਂ ਹੀ ਬੈਠੀ ਆਉਂਦੇ ਯਾਰ। ਮੈਂ ਕਿਹਾ
ਬਾਈ ਜਿਹਨੇ ਜਿਹਨੇ ਵੀ ਪੁਸ਼ਪਾ ਦੇਖੀ ਹੈ, ਸੱਚੀ ਉਹਨੂੰ ਵੀ ਲੱਗਿਆ ਹੋਊਗਾ ਵੀ ਯਾਰ ਇੰਨੀ ਫਾਸਟ ਨੰਬਰੀ ਕਿਹਦੀ ਹੁੰਦੀ ਆ। ਮੰਨ ਲਓ ਜੇ ਕੋਈ ਮੰਨ ਲਓ ਫਿਲਮ 'ਚ ਕੰਮ ਕੀਤਾ ਆ ਤਾਂ ਉਹ ਕਿੱਦਾਂ ਪੜ੍ਹ ਲਊਗਾ ਵੀ ਮੈਂ ਕਿੱਥੇ ਕੰਮ ਕੀਤਾ। ਇਹ ਕਿਤੇ ਨਾ ਕਿਤੇ ਮੈਨੂੰ ਐਂ ਲੱਗੀ ਆ ਵੀ ਇੰਨੀ ਫਾਸਟ, ਬਈ ਹਾਸਾ ਵੀ ਆਵੇ ਤਾਂ ਬਸ।
ਝੁਕੇਗਾ ਨਹੀਂ ਸਾਲਾ ਪੁਸ਼ਪਾ ਰਾਜ। ਦਵਿੰਦਰ ਤੇ ਮੈਂ ਆਏ ਹਾਂ ਦੇਖਣ। ਦਵਿੰਦਰ, ਕੀ ਕਰਨ ਆਏ ਆਪਾਂ?
ਕੰਮ ਆਏ, ਕੰਮ, ਕੰਮ ਆਏ, ਕੰਮ।
ਅਸੀਂ ਆਏ ਪੁਸ਼ਪਾ।
ਲਓ ਵੀ ਮਿੱਤਰੋ, ਫਿਰ ਅਗਲੇ ਦਿਨ ਆਪਾਂ ਜੂਬਲੀ 'ਚ ਦਿੱਤੀਆਂ ਗੇੜੀਆਂ ਗੂੜੀਆਂ ਤੇ ਨਾਲੇ ਕੀਤੀਆਂ ਮੀਟਿੰਗਾਂ। ਇੱਥੇ ਮੀਟਿੰਗਾਂ ਲਗਭਗ ਹੁੰਦੀਆਂ ਸਾਰਿਆਂ ਦੀਆਂ। ਘਰੋਂ ਇੱਕ ਜ਼ਰੂਰੀ ਕਾਲ ਜਿਹੀ ਆਈ ਹੋਈ ਸੀ, ਕਹਿੰਦੇ ਕਿ ਜਦੋਂ ਤੁਸੀਂ ਆਉਣਾ ਹੋਇਆ ਤੇ ਨਾਲ ਹੈ ਨਾ ਪ੍ਰਤਾਪ ਦੇ ਕਲੌਕ ਜ਼ਰੂਰ ਲੈ ਕੇ ਆਇਓ। ਤੇ ਮੈਂ ਕਿਹਾ ਦਵਿੰਦਰ ਵਿਹਲੇ ਹੀ ਆ, ਚੱਲ ਆਪਾਂ ਮਾਰਕੀਟ ਚੱਲਦੇ ਹਾਂ, ਕਲੌਕ ਲੈ ਆਈਏ, ਜਾਣਾ ਤਾਂ ਜਦੋਂ ਹੈਗਾ ਉਦੋਂ ਸਹੀ। ਫਿਰ ਮੈਂ ਤਾਂ ਦਵਿੰਦਰ ਇੱਧਰ ਮਾਰਕੀਟ ਵੱਲ ਆ ਗਏ, ਇੱਧਰਲੇ ਪਾਸੇ ਬਣਾ ਰਹੇ ਸਾਡੇ ਰੀਲਾਂ। ਤੇ ਅਸੀਂ ਫਿਰ ਮਾਰਕੀਟ ਜਾ ਕੇ ਚੈੱਕ ਕੀਤੇ ਕਲੌਕ ਕਲੂਕ ਉਹਦੇ ਲਈ ਖਰੀਦੇ। ਉਦੋਂ ਅਗਲੇ ਦਿਨ ਸਾਡੇ ਡਾਇਰੈਕਟਰ ਤਾਜ ਬਾਈ, ਉਹ ਕਹਿੰਦੇ ਆਪਾਂ ਨਾ ਮਾੜੇ ਜਿਹੇ ਪਜਾਮੇ ਲੋਅਰ ਜਿਹੇ ਲੈ ਕੇ ਆਉਣੇ ਆ, ਚੱਲੀਏ। ਉਹਨਾਂ ਨਾਲ ਆ ਗਏ ਅਸੀਂ ਸੀਬੀ ਮਾਲ। ਤੇ ਸੀਬੀ ਮਾਲ ਆ ਕੇ ਮੈਂ ਕਿਹਾ ਚੱਲ ਮਾੜਾ ਜਿਹਾ ਸਨੈਪਚੈਟ ਜਿਹੀ ਪਾ ਦਈਏ, ਵੀ ਆਪਾਂ ਇਹਦਾ ਸਮਾਈਲੀਆਂ ਜਿਹੀਆਂ ਮਾਰਤੀਆਂ ਸਨੈਪਚੈਟਾਂ 'ਤੇ।
ਆ ਇੱਲਾਂ ਉੱਡਦੀਆਂ ਬੜੇ ਸਾਲਾਂ ਬਾਅਦ ਦੇਖੀਆਂ ਇੱਦਾਂ, ਬਹੁਤ ਸਾਲਾਂ ਬਾਅਦ। ਛੋਟੇ ਛੋਟੇ ਹੁੰਦੇ ਦੇਖਦੇ ਹੁੰਦੇ ਸੀ ਇੱਦਾਂ, ਤਾਂ ਹੁਣ ਦਿਸੀਆਂ ਬੜੇ ਚਿਰ ਬਾਅਦ ਇੱਦਾਂ। ਜ਼ਿਆਦੀਆਂ ਐ ਉੱਪਰ ਆ, ਛੋਟੀ ਇੱਕ ਤਾਂ ਵਿੱਚ ਦਿਸੀ, ਉੱਤੇ ਜ਼ਿਆਦੀਆਂ ਐ ਇੱਦਾਂ। ਪਤਾ ਨਹੀਂ ਵਿੱਚ ਦਿਖਦੀਆਂ ਵੀਡੀਓ ਤੇ ਕਿ ਨਹੀਂ ਉਹ ਤਾਂ।
ਸੱਚੀ ਵੀ ਅੱਜ ਬੜੇ ਸਾਲਾਂ ਬਾਅਦ ਅਸੀਂ ਇੱਲਾਂ ਇੱਦਾਂ ਦੇਖੀਆਂ ਉੱਡਦੀਆਂ ਫਿਰਦੀਆਂ। ਵੀ ਅਸੀਂ ਪੰਪ ਤੋਂ ਤੇਲ ਪਵਾ ਕੇ ਅਤੇ ਇਸ ਵੇਲੇ ਅਸੀਂ ਸਰਹੰਦ ਢਾਬੇ ਦੇ ਉੱਤੇ ਖੜ੍ਹੇ ਸੀਗੇ ਅਤੇ ਦਵਿੰਦਰ ਵੀਡੀਓ ਜਿਹੀ ਬਣਾਉਣ ਲੱਗ ਪਿਆ। ਅਤੇ ਅਸੀਂ ਚੱਲੇ ਹਾਂ, ਕਮਲ ਖਾਨ ਬਾਈ ਦੀ ਮੰਮੀ ਐਕਸਪਾਇਰ ਹੋ ਗਈ, ਉੱਥੇ ਅੱਜ ਭੋਗ ਆ ਉਹਨਾਂ ਦਾ। ਭੋਗ ਇਨ ਦਾ ਸੈਂਸ ਕਿ ਉਹਨਾਂ ਦੇ ਜਿੱਦਾਂ ਮੁਸਲਿਮਿਜ਼ਮ ਦੇ ਵਿੱਚ ਜਿੱਦਾਂ ਭੋਗ ਹੁੰਦਾ, ਉੱਥੇ ਅਸੀਂ ਗਏ ਅਤੇ ਆ ਗਿਆ ਸੀ ਤਾਜ ਬਾਈ। ਅਸੀਂ ਉੱਥੇ ਜਾ ਕੇ ਹਾਜ਼ਰੀ ਲਵਾਈ ਅਤੇ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ। ਅਤੇ ਉਦੋਂ ਬਾਅਦ 'ਚ ਫਿਰ ਅਸੀਂ, ਕਿਉਂਕਿ ਰਸ਼ ਬਹੁਤ ਸੀਗਾ ਉਸ ਦਿਨ ਰੋਡਾਂ ਦੇ ਉੱਪਰ, ਬਹੁਤ ਜ਼ਿਆਦਾ ਟਰੈਫਿਕ ਸੀਗੀ, ਅਤੇ ਫਿਰ ਉੱਥੋਂ ਅਸੀਂ ਆ ਗਏ ਮਿਲ ਗਿਲ ਕੇ ਬਾਈ ਨੂੰ ਅਤੇ ਫਿਰ ਪਿੰਡ ਪਹੁੰਚੇ, ਪਿੰਡ ਮਤਲਬ ਚੰਡੀਗੜ੍ਹ ਪਹੁੰਚੇ ਵਾਪਸ। ਇਸ ਦੇ ਨਾਲ ਹੀ ਅੱਜ ਦੇ ਵਲੌਗ ਦੀ ਸਮਾਪਤੀ ਹੈ। ਹੋਰ ਵਲੌਗ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਸਤੀ ਮਜ਼ਾਕ ਚੱਲਦੇ ਰਹਿਣਗੇ। ਆ ਜਾਓ, ਕਰ ਲਓ ਸਬਸਕ੍ਰਾਈਬ। ਧੰਨਵਾਦ।